ਘਰ 'ਚ ਬਹੁਤ ਜ਼ਿਆਦਾ ਪ੍ਰੋਬਲਮ ਚੱਲਦੀ ਪਈ ਹੈ ਸਾਡੇ। ਇਸ ਨੇ ਸਾਡੇ ਘਰ ਬਰਬਾਦ ਕਰਤੇ। ਬਲੌਕ ਕੀਤਾ ਹੋਇਆ ਨੰਬਰ ਵੀ ਮੈਸੇਜ ਕਰਦੇ ਆ, ਗਾਲਾਂ ਦਿੰਦੀ ਹੈ, ਗਲਤ ਬੋਲਦੀ ਹੈ। ਅਸੀਂ ਤਾਂ ਬਸ ਆਹੀ ਚਾਹੁੰਦੇ ਆ ਕਿ ਹੁਣ ਇਸ ਲੇਡੀ ਨੂੰ ਇਹੋ ਜਿਹੀ ਸਜ਼ਾ ਮਿਲੇ ਨਾ, ਇਹ ਦੇਖੇ ਕਿ ਹਾਂ ਦੁੱਖ ਕੀ ਹੁੰਦਾ ਹੈ।
ਸਾਢੇ ਪੰਜ ਲੱਖ ਰੁਪਈਆ ਕਿੰਨੀਆਂ ਕਿਸ਼ਤਾਂ 'ਚ ਇਹਨਾਂ ਨੂੰ ਜਮ੍ਹਾਂ ਕਰਾਇਆ?
ਦੋ ਪੇਮੈਂਟ ਆਈ, ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਮੇਰਾ ਦੁਬਾਰਾ ਪੈਸਾ ਫਸਿਆ, ਉਹ ਕਲੀਅਰ ਕਰਾਉਣ ਦੇ ਚੱਕਰ 'ਚ ਹੋਰ ਫਸਦਾ ਗਿਆ। ਜਿਹੜਾ ਮੇਰਾ ਪੈਸਾ ਫਸਿਆ ਹੋਇਆ ਸੀ, ਉਸ ਦੇ ਚੱਕਰ 'ਚ ਐਨਾ ਬਣ ਗਿਆ। ਕਲੀਅਰ ਕਰਾਉਣ ਦੇ ਚੱਕਰ ਦਸ ਕਰਦੇ, ਪੰਦਰਾਂ ਕਰਦੇ, ਮਤਲਬ ਅੱਠ ਦਸ ਐਦਾਂ ਕਰਕੇ।
ਜ਼ਿਲ੍ਹਾ ਪਟਿਆਲਾ ਦੇ ਵਿੱਚ ਅਜਿਹੀ ਠੱਗ ਜੋੜੀ ਜਿਸ ਨੇ ਅਨੇਕਾਂ ਘਰਾਂ ਨੂੰ ਠੱਗਿਆ। ਉਹ ਪਰਿਵਾਰ ਆਏ ਨੇ ਜਿਹੜੇ ਠੱਗੀ ਦਾ ਸ਼ਿਕਾਰ ਹੋਏ ਨੇ ਕਿ ਇਹਨਾਂ ਦੀਆਂ ਜਿਹੜੀਆਂ ਤਸਵੀਰਾਂ ਲੈ ਕੇ ਪੁਲਿਸ ਹੈੱਡਕੁਆਟਰ ਪੁੱਜੇ ਨੇ।
ਕਹਿੰਦੇ ਸੀਗੇ ਕਿ ਤੁਹਾਨੂੰ ਹਰ ਮਹੀਨੇ ਇਹਦੀ ਪੇ ਆਊਟ ਆਏਗੀ, ਵੀ ਤੁਸੀਂ ਬਸ ਇੱਕ ਜਸਟ ਸਟੇਟਸ ਲਗਾਉਣਾ ਹੈ WhatsApp ਤੇ। ਸੋ ਇੱਕ ਜਾਂ ਦੋ ਵਾਰੀ ਸਿਰਫ ਇਹਨਾਂ ਨੇ ਪੈਸੇ ਪਾਏ, ਬਾਅਦ ਵਿੱਚ ਸਾਨੂੰ ਇਹੀ ਕਹਿੰਦੇ ਰਹੇ, ਕਦੀ ਕਹਿੰਦੇ ਕਿ ਤੁਹਾਡੀ ਆਈਡੀ ਮਹਿੰਗੀ ਹੋ ਗਈ ਹੈ, ਤੁਸੀਂ ਤੀਹ ਤੀਹ ਹਜ਼ਾਰ ਰੁਪਇਆ ਹੋਰ ਲਗਾਓ, ਫਿਰ ਅਸੀਂ ਹੋਰ ਲਗਾਇਆ। ਤੁਸੀਂ ਦੀਦੀ ਕੰਮ ਕਰੋ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਪੈਸੇ ਕਦੀ ਨਹੀਂ ਮਰਨ ਦਿੰਦੇ। ਅਸੀਂ ਇਹਦੇ ਘਰ ਤੱਕਰ ਵੀ ਜਾਂਦੇ ਰਹੇ ਹਾਂ, ਇਹਨੂੰ ਮਿਲਦੇ ਵੀ ਰਹੇ ਹਾਂ। ਐਸਐਸਪੀ ਕੋ ਕੰਪਲੇਂਟ ਗਈ ਹੈ, ਉੱਥੇ ਵੀ ਨਹੀਂ ਆਈ।
ਤੁਸੀਂ ਜਦੋਂ ਬਾਕੀਆਂ ਨਾਲ ਗੱਲ ਕੀਤੀ, ਕਿੰਨੇ ਪਰਿਵਾਰ ਇਸ ਤਰ੍ਹਾਂ ਦੇ ਤੁਹਾਡੇ ਨਜ਼ਰ 'ਚ ਆਏ ਆ ਜਿਹੜੇ ਠੱਗੇ ਗਏ?
ਸਰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਮਤਲਬ ਕਿ ਇੱਕ ਤਰ੍ਹਾਂ ਪੂਰਾ ਪੰਜਾਬ ਹੀ ਲੁੱਟ ਲਿਆ ਇਹਨੇ।
ਮੈਂ ਖੁਦ ਕੈਸ਼ 'ਚ ਵੀ ਇਨਵੈਸਟਮੈਂਟ ਕਰਵਾਈ ਤੇ ਆਨਲਾਈਨ ਵੀ ਕੀਤੀ। ਆਨਲਾਈਨ ਮੇਰੀ ਸਾਢੇ ਗਿਆਰਾਂ ਲੱਖ ਦੀ ਇਨਵੈਸਟਮੈਂਟ ਹੋਈ ਪਈ ਹੈ ਇਹਨਾਂ ਦੇ ਕੋਲ।
ਪਟਿਆਲਾ ਪੁਲਿਸ ਦੇ ਗੇੜੇ ਕੱਢ ਕੱਢ ਕੇ ਥੱਕ ਗਏ ਹੋ, ਇਸੇ ਕਰਕੇ ਚੰਡੀਗੜ੍ਹ ਪੁਲਿਸ ਹੈੱਡਕੁਆਟਰ ਆਏ ਹੋ। ਜ਼ਿਲ੍ਹਾ ਪਟਿਆਲਾ ਦੇ ਵਿੱਚ ਅਜਿਹੀ ਠੱਗ ਜੋੜੀ ਜਿਸ ਨੇ ਅਨੇਕਾਂ ਘਰਾਂ ਨੂੰ ਠੱਗਿਆ। ਪੰਜਾਬ ਪੁਲਿਸ ਦੇ ਹੈੱਡਕੁਆਟਰ ਚੰਡੀਗੜ੍ਹ ਵਿਖੇ ਉਹ ਸਾਰੇ ਸਮੂਹ ਪਰਿਵਾਰ ਆਏ ਨੇ ਜਿਹੜੇ ਠੱਗੀ ਦਾ ਸ਼ਿਕਾਰ ਹੋਏ ਨੇ। ਠੱਗੀ ਮਾਰਨ ਦਾ ਉਸ ਦਾ ਤਰੀਕਾ ਕੀ ਸੀ? ਹੱਥ ਵਿੱਚ ਤਸਵੀਰਾਂ ਫੜੀਆਂ ਹੋਈਆਂ ਨੇ। ਇਹਨਾਂ ਦਾਅਵਾ ਕੀਤਾ ਜਾ ਰਿਹਾ ਜਿਹੜੇ ਪੀੜਤ ਘਰ ਨੇ ਕਿ ਇਹਨਾਂ ਦੀਆਂ ਜਿਹੜੀਆਂ ਤਸਵੀਰਾਂ ਲੈ ਕੇ ਪੁਲਿਸ ਹੈੱਡਕੁਆਟਰ ਪੁੱਜੇ ਨੇ। ਜਾਣਦੇ ਹਾਂ ਕਿ ਇਹਨਾਂ ਨਾਲ ਠੱਗੀ ਆਖਰਕਾਰ ਹੋਈ ਕਿਵੇਂ ਹੈ। ਸਭ ਤੋਂ ਪਹਿਲਾਂ ਮੈਂ ਤੁਹਾਡੇ ਤੋਂ ਜਾਣਨਾ ਚਾਹੁੰਦਾ, ਤੁਹਾਡਾ ਪਟਿਆਲੇ ਦਾ ਘਰ ਵਸਨੀਕ ਹੈ, ਤੁਹਾਡਾ ਵਾਹ ਕਦੋਂ ਪਿਆ ਸੀ, ਕਦੋਂ ਕਿਵੇਂ ਢੰਗ ਨਾਲ ਠੱਗੀ ਮਾਰੀ ਗਈ?
ਸਰ, ਇਹਨਾਂ ਦਾ ਪੇਜ ਅਸੀਂ ਇੰਸਟਾਗ੍ਰਾਮ ਤੋਂ ਦੇਖਦੇ ਰਹੇ ਹਾਂ। ਇੱਕ ਸਾਲ ਅਸੀਂ ਪੇਜ ਦੇਖਿਆ ਵੀ ਬਹੁਤ ਵਧੀਆ ਕੰਮ ਵਰਕ ਚੱਲ ਰਿਹਾ, ਤਾਂ ਅਸੀਂ ਫਿਰ ਇੱਕ ਸਾਲ ਬਾਅਦ ਐਡ ਹੋਏ ਆ। ਇਹਨੇ ਸਟਾਰਟਿੰਗ ਛੱਤੀ ਹਜ਼ਾਰ ਪੰਜ ਸੌ ਦੀ ਆਈਡੀ ਲਗਵਾਈ ਸੀ ਸਾਡੇ ਤੋਂ, ਤੇ ਕਹਿੰਦੇ ਸੀਗੇ ਕਿ ਤੁਹਾਨੂੰ ਹਰ ਮਹੀਨੇ ਇਹਦੀ ਪੇ ਆਊਟ ਆਏਗੀ, ਵੀ ਤੁਸੀਂ ਬਸ ਇੱਕ ਜਸਟ ਸਟੇਟਸ ਲਗਾਉਣਾ ਹੈ WhatsApp ਤੇ, ਵੀ ਤੁਸੀਂ ਕੋਈ ਮੈਂਬਰ ਨਹੀਂ ਬਣਾਉਣਾ, ਤੁਸੀਂ ਕੁਝ ਨਹੀਂ ਕਰਨਾ, ਤੁਸੀਂ ਸਟੇਟਸ ਲਗਾਉਣਾ, ਜੇ ਕੋਈ ਪੁੱਛਦਾ ਉਹਨਾਂ ਦੀ ਮੇਰੇ ਨਾਲ ਗੱਲ ਕਰਾ ਦਿਓ। ਤੇ ਇੱਕ ਵਨ ਜਾਂ ਦੋ, ਇੱਕ ਜਾਂ ਦੋ ਵਾਰੀ ਸਿਰਫ ਇਹਨਾਂ ਨੇ ਪੈਸੇ ਪਾਏ, ਬਾਅਦ ਵਿੱਚ ਸਾਨੂੰ ਇਹੀ ਕਹਿੰਦੇ ਰਹੇ, ਕਦੀ ਕਹਿੰਦੇ ਕਿ ਤੁਹਾਡੀ ਆਈਡੀ ਮਹਿੰਗੀ ਹੋ ਗਈ ਹੈ, ਤੁਸੀਂ ਤੀਹ ਤੀਹ ਹਜ਼ਾਰ ਰੁਪਇਆ ਹੋਰ ਲਗਾਓ, ਫਿਰ ਅਸੀਂ ਹੋਰ ਲਗਾਇਆ। ਫਿਰ ਮਤਲਬ ਇਹਨਾਂ ਨੇ ਪਿਛਲੇ ਕਰਵਾ ਚੌਥ ਤੇ ਆਫਰਾਂ ਪਾਈਆਂ, ਉਹਦੇ ਤੇ ਵੀ ਅਸੀਂ ਕਰ ਇਨਵੈਸਟ ਕੀਤਾ। ਫਿਰ ਇਹਨਾਂ ਨੇ ਮਤਲਬ ਕਹਿਤਾ ਕਿ ਉਹ ਪੈਸੇ ਤੁਹਾਡੇ ਤਾਂ ਕਵਰ ਹੋਣਗੇ, ਤੁਸੀਂ ਹੋਰ ਪੈਸੇ ਇਨਵੈਸਟ ਕਰੋ, ਤੁਹਾਨੂੰ ਫੇਰ ਮਿਲਣਗੇ ਉਹ।
ਬੇਸਿਕਲੀ ਸੰਪਰਕ ਤੁਹਾਡਾ ਇੰਸਟਾਗ੍ਰਾਮ ਤੇ ਹੀ ਹੁੰਦਾ ਹੈ?
ਹਾਂਜੀ ਹਾਂਜੀ
ਔਰ ਤੁਸੀਂ ਕਿਉਂ ਚਾਹੁੰਦੇ ਸੀ ਪੈਸੇ ਲਾਉਣੇ ਇਹਨਾਂ ਦੇ ਕੋਲ?
ਸਾਨੂੰ ਇਹੀ ਸੀ ਵੀ ਅਸੀਂ ਇਹਨਾਂ ਨੂੰ ਦੱਸਿਆ ਵੀ ਸੀ ਵੀ ਅਸੀਂ ਰੈਂਟ ਤੇ ਰਹਿੰਦੇ ਆ, ਵੀ ਚਲੋ ਸਾਡਾ ਘਰ ਬਣ ਜਾਏਗਾ, ਹਨਾ? ਤਾਂ ਇਸੇ ਕਰਕੇ ਇਹ ਕਹਿੰਦੇ, ਨਹੀਂ ਨਹੀਂ, ਤੁਸੀਂ ਦੀਦੀ ਕੰਮ ਕਰੋ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਪੈਸੇ ਕਦੀ ਨਹੀਂ ਮਰਨ ਦਿੰਦੇ। ਅਸੀਂ ਇਹਦੇ ਘਰ ਤੱਕਰ ਵੀ ਜਾਂਦੇ ਰਹੇ ਆ, ਇਹਨੂੰ ਮਿਲਦੇ ਵੀ ਰਹੇ ਆ। ਇਹ ਆਜ਼ਾਦ ਨਗਰ ਦੇ ਰਹਿਣ ਵਾਲੇ ਸੀਗੇ, ਤਾਂ ਅਸੀਂ ਇਹਦੇ ਘਰ ਤੱਕਰ ਵੀ ਇਹਨੂੰ ਜਾ ਕੇ ਮਿਲਦੇ ਰਹੇ ਆ, ਇਹਦੇ ਨਾਲ ਗੱਲ ਵੀ ਕਰਦੇ ਰਹੇ ਆ। ਇਹ ਤਾਂ ਸਾਡਾ ਉੱਥੇ ਸਾਈਬਰ ਸੈੱਲ ਦੇ ਵਿੱਚ ਵੀ ਇਹਨੂੰ ਦੋ ਤਿੰਨ ਵਾਰੀ ਬੁਲਾਇਆ, ਇਹ ਉੱਥੇ ਵੀ ਨਹੀਂ ਆਈ। ਐਸਐਸਪੀ ਕੋ ਕੰਪਲੇਂਟ ਗਈ ਹੈ, ਉੱਥੇ ਵੀ ਨਹੀਂ ਆਈ। ਨਾ ਉਹਨਾਂ ਨੇ ਕੋਈ ਕਾਰਵਾਈ ਵੀ ਇੰਨੀ ਨਹੀਂ ਕੀਤੀ। ਉਹਨਾਂ ਨੇ ਬਸ ਇੱਕ ਦੋ ਵਾਰੀ ਫੋਨ ਕਰਦੇ ਸੀ, ਉਹ ਵੀ ਸਾਡੇ ਜਾ ਕੇ ਉੱਥੇ ਬੈਠਣ ਤੇ।
ਇਹ ਤਸਵੀਰਾਂ ਵਿੱਚ ਦੋਵੇਂ ਕੌਣ-ਕੌਣ ਨੇ, ਇਹਨਾਂ ਦਾ ਨਾਮ ਪਤਾ?
ਹਾਂਜੀ, ਇਹ ਨਵਦੀਪ ਕੌਰ ਹੈ ਤੇ ਇਹਦਾ ਅਸਲ ਵਿੱਚ ਨਾਮ ਨਿਸ਼ਾ ਰਾਣੀ ਹੈ ਤੇ ਰਣਜੀਤ ਸਿੰਘ ਇਹ ਉਹਦਾ ਹਸਬੈਂਡ ਹੈ। ਹਾਂਜੀ।
ਇਹ ਦੋਨੇ ਰਲ ਕੇ ਤੁਸੀਂ ਕਦੇ ਮਿਲੇ ਸੀ ਇਹਨਾਂ ਨੂੰ? ਕਿੰਨੀ ਵਾਰੀ ਮਿਲੇ ਹੋ?
ਹਾਂਜੀ ਹਾਂਜੀ, ਬਹੁਤ ਵਾਰੀ ਮਿਲੇ ਆ ਅਸੀਂ, ਇਹਨਾਂ ਦੇ ਘਰ ਦੇ ਜਾ ਕੇ ਸਾਹਮਣੇ ਮਿਲੇ ਆ, ਹਜੇ ਤੱਕ ਵੀ ਮਿਲਦੇ ਰਹੇ ਆ ਇਹਨਾਂ ਨਾਲ। ਅਸੀਂ ਇਹਨਾਂ ਨੂੰ ਰਿਕੁਐਸਟ ਵੀ ਕੀਤੀ ਹੈ ਕਿ ਤੁਸੀਂ ਸਾਡੀ ਪੇਮੈਂਟ ਵਾਪਸ ਕਰ ਦਿਓ। ਕਰਾਰ ਕਰ ਲੈਂਦੇ ਆ, ਕਰਾਰ ਕਰਕੇ ਵੀ ਪੇਮੈਂਟ ਨਹੀਂ ਕਰਦੇ ਹੈਗੇ। ਜਿਵੇਂ ਮਤਲਬ ਲੋਕ ਜਿਹੜੇ ਆ, ਜਿਹੜੇ ਜਿਨ੍ਹਾਂ ਨੇ ਸਾਡੇ ਨਾਲ ਲੱਗ ਕੇ ਕੰਮ ਸ਼ੁਰੂ ਕੀਤਾ, ਇਹਦੇ ਨਾਲ ਜੁੜੇ, ਇਨਵੈਸਟ ਕੀਤਾ, ਉਹ ਸਾਨੂੰ ਇੰਨਾ ਬੋਲਦੇ ਆ। ਅਸੀਂ ਚੌਂਕੀਆਂ ਥਾਣਿਆਂ 'ਚ ਘੁੰਮ ਰਹੇ ਆ ਉਹਨਾਂ ਦੇ ਕਰਕੇ। ਅਸੀਂ ਇਹਨੂੰ ਫੋਨ ਕਰਦੇ ਆ ਵੀ ਦੀਦੀ, ਸਾਡੀ ਉੱਥੇ ਇਹ ਕੰਡੀਸ਼ਨ ਹੋ ਰਹੀ ਹੈ, ਸਭ ਕੁਝ ਵੀ ਸਾਨੂੰ ਲੋਕੀ ਇੰਨਾ ਜ਼ਿਆਦਾ ਪਰੇਸ਼ਾਨ ਕਰ ਰਹੇ ਆ। ਇਹ ਕਹਿ ਦਿੰਦੀ ਹੈ, ਕੋਈ ਨਹੀਂ ਭੈਣੇ, ਕਰਾ ਦਾਂਗੀ ਤੁਹਾਨੂੰ। ਤਾਂ ਇਹ ਤੁਸੀਂ ਤਾਂ ਇਹ ਵੀ ਨਹੀਂ ਦੇਖਦੇ ਵੀ ਕੋਈ ਬੰਦਾ ਬਾਹਰ ਵੀ ਘੁੰਮਦਾ ਹੋਊਗਾ, ਬਸ ਫਿਰਦੀ ਰਹਿੰਦੀ ਹੈ ਇਹ। ਕਿਸੇ ਦੀ ਨਹੀਂ, ਬਸ ਜਦੋਂ ਪੇਮੈਂਟ ਲੈਣੀ ਹੁੰਦੀ ਹੈ ਉਦੋਂ ਸਾਹਮਣੇ ਉਹਦੀ ਫੋਨ ਕਰਦੀ ਹੈ, ਬਾਅਦ ਚੋਂ ਫੋਨ ਜਦੇ ਕੱਟ ਦਿੰਦੀ ਹੈ, ਬਾਅਦ ਚੋਂ ਫੋਨ ਸੁਣਦੀ ਵੀ ਨਹੀਂ ਹੈ।
ਤੁਹਾਡੇ ਵਾਂਗ ਜਦੋਂ ਪਤਾ ਲੱਗਦਾ ਕਿ ਅਸੀਂ ਤੇ ਠੱਗੀ ਦਾ ਸ਼ਿਕਾਰ ਹੋ ਗਏ ਆ, ਤੁਸੀਂ ਜਦੋਂ ਬਾਕੀਆਂ ਨਾਲ ਗੱਲ ਕੀਤੀ, ਕਿੰਨੇ ਪਰਿਵਾਰ ਇਸ ਤਰ੍ਹਾਂ ਦੇ ਤੁਹਾਡੇ ਨਜ਼ਰ 'ਚ ਆਏ ਆ ਜਿਹੜੇ ਠੱਗੇ ਗਏ?
ਸਰ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ, ਮਤਲਬ ਕਿ ਇੱਕ ਤਰ੍ਹਾਂ ਪੂਰਾ ਪੰਜਾਬ ਹੀ ਲੁੱਟ ਲਿਆ ਇਹਨੇ। ਬਹੁਤ ਜ਼ਿਆਦਾ ਲੋਕ ਹੈ ਜਿਹੜੇ ਕੁਛ ਤਾਂ ਕਈਆਂ ਦੇ ਤਾਂ ਘਰ ਬਰਬਾਦ ਹੋ ਚੁੱਕੇ ਆ, ਕਈਆਂ ਦਾ ਬਹੁਤ ਕੁਝ ਮਤਲਬ ਸੁਸਾਈਡ ਤੱਕ ਗਏ ਆ। ਮੈਂ ਖੁਦ ਵੀ ਇੱਥੇ ਹੱਦ ਤੱਕ ਗਈ ਆ ਵੀ ਸੁਸਾਈਡ ਕਰਨ ਤੱਕ ਗਈ ਆ, ਕਿਉਂਕਿ ਲੋਕਾਂ ਨੇ ਮੈਨੂੰ ਇੰਨਾ ਕੁ ਜ਼ਿਆਦਾ ਪਰੇਸ਼ਾਨ ਕਰਤਾ ਹੋਇਆ ਸੀ ਬਹੁਤ ਜ਼ਿਆਦਾ। ਇਹਦੇ ਘਰੇ ਜਾ ਕੇ ਅਸੀਂ ਫੈਸਲਾ ਵੀ ਕੀਤਾ, ਇਹਨੇ ਕਿਹਾ ਵੀ ਮੈਂ ਤੁਹਾਨੂੰ ਇੰਨੇ ਇੰਨੇ ਕਰਕੇ ਪੈਸੇ ਦੇ ਦੂੰਗੀ। ਫਿਰ ਵੀ ਇਹਨੇ ਇੱਕ ਦੋ ਦਿਨ ਦੇਣੇ ਸ਼ੁਰੂ ਕੀਤੇ। ਜਦੋਂ ਅਸੀਂ ਇਹਦੇ ਘਰ ਦੇ ਬਾਹਰ ਧਰਨਾ ਲਗਾਉਂਦੇ ਆ ਜਾਂ ਕੁਝ ਵੀ ਕਰਦੇ ਆ, ਉਦੋਂ ਪੇਮੈਂਟ ਦੇਣੀ ਸ਼ੁਰੂ ਕਰਦੀ ਹੈ, ਫਿਰ ਬਾਅਦ ਚੋਂ ਬੰਦ ਕਰ ਦਿੰਦੀ।
ਕਿੰਨੇ ਹਜ਼ਾਰ ਜਾਂ ਲੱਖ ਦੀ ਠੱਗੀ ਹੋਈ ਹੈ ਤੁਹਾਡੇ ਨਾਲ?
ਮੇਰਾ ਟੋਟਲੀ ਕਸਟਮਰ ਮਿਲਾ ਕੇ ਚੌਦਾਂ ਲੱਖ ਬਾਈ ਹਜ਼ਾਰ ਰੁਪਇਆ ਬਣਦਾ ਵਾ, ਮਤਲਬ ਬਣਦਾ ਤਾਂ ਚੌਦਾਂ ਲੱਖ ਸੱਠ ਹਜ਼ਾਰ ਸੀਗਾ, ਜਿਹਦੇ ਵਿੱਚੋਂ ਇਹਨੇ ਤੀਹ ਹਜ਼ਾਰ ਰੁਪਇਆ ਮੈਨੂੰ ਵਾਪਸ ਕਰਤਾ ਦੋ ਤਿੰਨ ਵਾਰੀ ਪੰਜ ਪੰਜ ਹਜ਼ਾਰ ਰੁਪਇਆ ਕਰਕੇ।
ਤੇ ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ? ਤੁਹਾਡੇ ਨਾਲ ਵੀ ਇਸੇ ਤਰ੍ਹਾਂ ਹੋਇਆ?
ਹਾਂਜੀ ਸਰ, ਮੈਂ ਵੀ ਪਟਿਆਲਾ ਦੀ ਰਹਿਣ ਵਾਲੀ ਹਾਂ ਤੇ ਮੇਰੇ ਨਾਲ ਵੀ ਸੇਮ ਇਹੀ ਸਿਚੁਏਸ਼ਨ ਹੋਈ ਹੈ। ਮੈਂ ਜਦ ਕਿ ਨਵਦੀਪ ਕੌਰ ਦਾ ਜਿਹੜੇ ਉਰਫ ਨਿਸ਼ਾ ਰਾਣੀ ਨੇ, ਇਹਨਾਂ ਦਾ ਘਰ ਮੇਰੇ ਘਰ ਦੇ ਕੋਲ ਬਹੁਤ ਨੇੜੇ ਆ।
ਤੇ ਮੈਂ ਵੀ ਇੰਸਟਾਗ੍ਰਾਮ ਦੇ ਉੱਤੇ ਇਹਨਾਂ ਦਾ ਪੇਜ ਦੇਖਿਆ ਸੀਗਾ, ਦੋ ਤਿੰਨ ਸਾਲ ਦੇਖਦੀ ਰਹੀ ਹਾਂ, ਵਧੀਆ ਇਹਨਾਂ ਦਾ ਕਿ ਹਾਂ ਬਹੁਤ ਸੋਹਣਾ ਕੰਮ ਚੱਲਦਾ। ਤੇ ਜਦ ਇਹਨਾਂ ਨਾਲ ਕੰਟੈਕਟ ਕੀਤਾ, ਇਹਨਾਂ ਦੇ ਘਰੇ ਗਏ, ਘਰੇ ਜਾ ਕੇ ਇਹਨਾਂ ਨੇ ਖੁਦ ਕੈਸ਼ 'ਚ ਵੀ ਇਨਵੈਸਟਮੈਂਟ ਕਰਵਾਈ ਤੇ ਆਨਲਾਈਨ ਵੀ ਕੀਤੀ। ਆਨਲਾਈਨ ਮੇਰੀ ਸਾਢੇ ਗਿਆਰਾਂ ਲੱਖ ਦੀ ਇਨਵੈਸਟਮੈਂਟ ਹੋਈ ਪਈ ਹੈ ਇਹਨਾਂ ਦੇ ਕੋਲ ਤੇ ਕੈਸ਼ ਮੇਰਾ ਇਹਨਾਂ ਕੋਲ ਸਾਢੇ ਚਾਰ ਲੱਖ ਰੁਪਇਆ ਗਿਆ ਹੋਇਆ।
ਮਤਲਬ ਤੁਹਾਡੇ ਕੋਲ ਇਹਨਾਂ ਨੂੰ ਪੈਸੇ ਦਿੱਤੇ ਦੇ ਪੂਰੇ ਸਬੂਤ ਨੇ ਆਨਲਾਈਨ?
ਹਾਂਜੀ, ਮੇਰੇ ਕੋਲ ਪੂਰੇ ਆਨਲਾਈਨ ਸਬੂਤ ਨੇ ਸਾਰੇ।
ਜਦੋਂ ਇਸ ਤਰ੍ਹਾਂ ਤੁਹਾਨੂੰ ਪਤਾ ਲੱਗਿਆ ਕਈ ਘਰ ਠੱਗੀ ਦਾ ਸ਼ਿਕਾਰ ਹੋ ਗਏ ਹੈ, ਤੇ ਤੁਸੀਂ ਪੁਲਿਸ ਤੱਕ ਪਹੁੰਚ ਨਹੀਂ ਕੀਤੀ?
ਸਰ, ਬਹੁਤ ਪੁਲਿਸ ਤੱਕ ਗਏ ਆ ਅਸੀਂ, ਐਸਐਸਪੀ ਆਫਿਸ ਵੀ ਜਾ ਜਾ ਕੇ ਧੱਕੇ ਖਾਦੇ ਆ। ਕਿਸੇ ਨੇ ਹਾਂਜੀ, ਪਟਿਆਲਾ।
ਐਸਐਸਪੀ ਪਟਿਆਲਾ?
ਤੇ ਕਿਸੇ ਨੇ ਸੁਣਵਾਈ ਨਹੀਂ ਕੀਤੀ ਹੈਗੀ। ਆਪਣੇ ਲੋਕਲ ਥਾਣੇ ਵੀ ਗਏ ਆ, ਦੋ ਤਿੰਨ ਥਾਵਾਂ ਤੇ ਗਏ ਆ, ਅਲੱਗ-ਅਲੱਗ ਥਾਣੇ 'ਚ ਜਾ ਕੇ ਰਿਪੋਰਟ ਕਰਵਾਈ ਹੈ, ਪਰ ਕਿਸੇ ਨੇ ਸਾਡਾ ਸਾਥ ਨਹੀਂ ਦਿੱਤਾ। ਕੋਈ
ਬਕਾਇਦਾ ਮਤਲਬ ਸਾਨੂੰ ਇਹ ਗੱਲ ਕਹਿੰਦੇ ਰਹੇ ਆ ਕਿ ਤੁਸੀਂ ਮਤਲਬ ਆ ਜਾਓ, ਤੁਹਾਡੀ ਕੰਪਲੇਂਟ ਕੱਟਦੇ ਆ। ਉੱਥੇ ਅਸੀਂ ਸਵੇਰ ਤੋਂ ਸ਼ਾਮਾਂ ਤੱਕ ਜਾ ਕੇ ਬੈਠੇ ਰਹਿੰਦੇ ਰਹੇ ਆ, ਸਾਡੀ ਕੋਈ ਕੰਪਲੇਂਟ ਨਹੀਂ ਕੱਟਦੇ ਰਹੇ, ਕੋਈ ਕੁਝ ਨਹੀਂ ਕਰਦੇ ਰਹੇ। ਬਾਅਦ ਚੋਂ ਅੱਗੋਂ ਅਸੀਂ ਜੇ ਕਹਿੰਦੇ ਸੀ ਸਰ ਤੁਸੀਂ ਉਹਦੇ ਉਹ ਘਰੇ ਹੈਗੀ ਆ, ਤੁਸੀਂ ਘਰੇ ਚੱਲੋ ਸਾਡੇ ਨਾਲ, ਕਹਿੰਦੇ ਅਸੀਂ ਇੱਦਾਂ ਕਿੱਦਾਂ ਕਰ ਲਾਂਗੇ, ਇੱਦਾਂ ਕਿਉਂ? ਅਸੀਂ ਕਿਹਾ ਕੰਪਲੇਂਟ ਹੈ ਇੰਨੇ ਲੋਕਾਂ ਦੀ, ਤੁਸੀਂ ਕਿਉਂ ਨਹੀਂ ਕੁਝ ਕਰ ਰਹੇ?
ਤੇ ਜਿੰਨੇ ਲੋਕ ਠੱਗੀ ਦਾ ਸ਼ਿਕਾਰ ਹੋਏ, ਤੁਹਾਨੂੰ ਪਤਾ ਲੱਗੇ ਇਹਨਾਂ ਖਿਲਾਫ ਕੋਈ ਪਰਚਾ ਦਰਜ ਹੈ ਜਾਂ ਇਹਨਾਂ ਦਾ ਜਿਹੜਾ ਰਿਕਾਰਡ ਆ ਬਿਲਕੁਲ ਕਲੀਨ ਹੈ?
ਨਹੀਂ, ਅਹ ਸਾਰੇ ਪਰਚੇ ਹੈਗੇ ਆ, ਸਾਰਿਆਂ ਨੇ ਆਪਣੇ ਆਪਣੇ ਪਰਚੇ ਕਰਾਏ ਆ, ਕਿਉਂਕਿ ਇੰਨੇ ਕੁ ਜ਼ਿਆਦਾ ਲੋਕੀ ਪਰੇਸ਼ਾਨ ਹੋਏ ਆ। ਦੁਬਾਰਾ ਦੁਬਾਰਾ ਵੀ ਇਨਵੈਸਟਮੈਂਟ ਕੀਤੀ ਆ ਲੋਕਾਂ ਨੇ।
ਸਰ, ਇਹਨੇ ਬਾਹਰ ਭੱਜਣ ਦੀ ਵੀ ਕੋਸ਼ਿਸ਼ ਕੀਤੀ ਹੈ, ਮਤਲਬ ਜਿਹੜੀ ਬਾਹਰ ਮਤਲਬ ਬਾਹਰ ਏਅਰਪੋਰਟ ਤੇ ਮਤਲਬ ਰੋਕ ਲਿਆ ਗਿਆ, ਇਹਨੂੰ ਵਾਪਸ ਭੇਜ ਦਿੱਤਾ ਗਿਆ ਪਿਛਲੇ ਮਹੀਨੇ।
ਹਾਂਜੀ, ਇਹਨਾਂ ਨੇ ਮਤਲਬ ਬਹੁਤ ਕੋਸ਼ਿਸ਼ ਕੀਤੀ ਹੈ। ਕਦੀ ਇਹ ਅਬੋਹਰ ਜਾ ਕੇ ਲੁਕ ਜਾਂਦੇ ਸੀਗੇ, ਇਹਨਾਂ ਦਾ ਸਹੁਰਾ ਪਰਿਵਾਰ ਉੱਥੇ ਰਹਿੰਦਾ ਅਬੋਹਰ ਦੇ ਵਿੱਚ, ਤੇ ਕਦੀ ਇਹ ਕਦੀ ਵੀ ਇਹਨਾਂ ਦਾ ਇੱਕ ਟਿਕਾਣਾ ਨਹੀਂ ਹੈਗਾ ਪਟਿਆਲੇ ਆਪਣੇ ਘਰ ਦੇ ਵਿੱਚ। ਇਹ ਵੀ ਨਹੀਂ ਪਤਾ ਕਿ ਰਾਤਾਂ ਨੂੰ ਸਿਰਫ ਰਾਤ ਨੂੰ ਲੇਟ ਆਉਂਦੇ ਹੋਣ, ਕਿਉਂਕਿ ਅਸੀਂ ਉਹਨਾਂ ਦੇ ਘਰੇ ਜਦੋਂ ਧਰਨਾ ਲਾਉਂਦੇ ਸੀਗੇ ਨਾ, ਤੇ ਚੀਕਦੀ ਸੀ ਬਹੁਤ ਫੋਨ ਦੇ ਉੱਤੇ ਕਿ ਜਿਵੇਂ ਰਾਤ ਨੂੰ ਇਹਨੇ ਲੇਟ ਨਾਈਟ ਘਰੇ ਆਉਣਾ ਹੁੰਦਾ ਸੀਗਾ, ਤੜਕੇ ਹੀ ਨਿਕਲ ਜਾਂਦੀ ਹੁੰਦੀ ਆਪਣੇ ਘਰੋਂ ਇਹ।
ਤੇ ਜਦੋਂ ਤੁਸੀਂ ਪੈਸੇ ਇਨਵੈਸਟ ਕਰ ਲਏ ਸੀ, ਤੁਹਾਡੇ ਬਾਕੀ ਪਰਿਵਾਰ ਦੇ ਜੀਆਂ ਨੂੰ ਪਤਾ ਸੀ ਜਾਂ ਤੁਸੀਂ ਕਿਹਾ ਕਿ ਕੋਈ ਨਹੀਂ, ਪਰਿਵਾਰ ਨੂੰ ਸੌਖਾ ਕਰਨਾ, ਇੱਕ ਵਾਰੀ ਕਿਸੇ ਨੂੰ ਨਾ ਵੀ ਦੱਸਿਆ ਤੇ ਗੱਡੀ ਚੱਲ ਜਾਏਗੀ?
ਨਹੀਂ ਸਰ, ਮੈਂ ਸਭ ਤੋਂ ਪਹਿਲਾਂ ਆਪਣੇ ਮਤਲਬ ਘਰ 'ਚ ਦੱਸਿਆ ਸੀਗਾ। ਮੈਂ ਇਹ ਕਦਮ ਨਹੀਂ ਚੱਕਿਆ ਕਿਉਂਕਿ ਮੈਨੂੰ ਇਹ ਸੀਗਾ ਕਿ ਇੰਨੇ ਪੈਸੇ ਮੈਂ ਇਹਦੇ ਕੋਲ ਇਨਵੈਸਟ ਕਰਨੇ ਆ। ਮੈਂ ਆਪਣੀ ਫੈਮਿਲੀ ਦੀ ਸਪੋਰਟ ਪੂਰੀ ਲਈ, ਉਹਨਾਂ ਤੋਂ ਪੁੱਛਿਆ, ਉਹਨਾਂ ਨੂੰ ਮੈਂ ਦੱਸਿਆ ਕਿ ਹਾਂ ਬ- ਬਸ ਇਹ ਹੈ ਕਿ ਜਿਹੜੇ ਮੈਂ ਲੋਕਾਂ ਦੇ ਕਲਾਇੰਟਸ ਜਿਹੜੇ ਮੇਰੇ ਅੱਗੇ ਬਣੇ ਸੀ ਨਾ, ਉਹਨਾਂ ਦਾ ਮੈਂ ਆਪਣੇ ਆਪ ਦੇ ਵਿੱਚ ਹੀ ਕਰਵਾਤਾ, ਜਿਹੜੇ ਕਿ ਅੱਜ ਮੈਨੂੰ ਬਹੁਤ ਤੰਗ ਕਰ ਰਹੇ ਆ। ਘਰੇ ਮੇਰਾ ਮਤਲਬ ਬਹੁਤ ਜਲੂਸ ਕੱਢਦੇ ਆ ਆ ਕੇ।
ਮਤਲਬ ਜਿੰਨਾ ਲੋਕਾਂ ਨੂੰ ਤੁਸੀਂ ਸਲਾਹ ਦਿੱਤੀ, ਉਹ ਤੁਹਾਡੇ ਗਲ ਪੈਂਦੇ ਆ?
ਹਾਂਜੀ ਹਾਂਜੀ, ਉਹ ਮੇਰੇ ਗਲ ਪੈਂਦੇ ਆ। ਇੱਥੇ ਤੱਕ ਕਿ ਮੈਂ ਲੋਕਾਂ ਨੂੰ ਆਪਣੀਆਂ ਤਨਖਾਹਾਂ ਦੇ ਵਿੱਚੋਂ ਵੀ ਜਿੰਨਾ ਕੁ ਹੁੰਦਾ ਕੱਢ ਰਹੀ ਹਾਂ, ਕਿਉਂਕਿ ਲੋਕ ਜਲੂਸ ਬਹੁਤ ਕੱਢਦੇ ਆ।
ਤੁਸੀਂ ਵੈਸੇ ਜੌਬ ਕਰਦੇ ਹੋ ਜਾਂ ਘਰੇਲੂ ਕੰਮ?
ਨਹੀਂ ਜੀ, ਮੈਂ ਘਰੇਲੂ ਔਰਤ ਹੀ ਹਾਂ। ਮੈਂ ਕਿਤੇ ਨਹੀਂ, ਮਤਲਬ ਕਿ ਤਾਂ ਹੀ ਅਸੀਂ ਹਾਊਸ ਵਾਈਫ ਹੋਣ ਕਰਕੇ ਇਹਦੇ ਨਾਲ ਘਰੇ ਬੈਠ ਕੇ ਕੰਮ ਕਰਨ ਦਾ ਸੋਚਿਆ ਸੀ। ਲੋਕਲ 'ਚ ਮਤਲਬ ਪੰਦਰਾਂ ਵੀਹ ਹਜ਼ਾਰ ਰੁਪਏ ਤਨਖਾਹ ਹੈ, ਉਹਦੇ ਵਿੱਚੋਂ ਵੀ ਅਸੀਂ ਕੀ ਕਰੀਏ, ਘਰ ਚਲਾਈਏ। ਮੈਂ ਰੈਂਟ ਤੇ ਰਹਿੰਦੀ ਹਾਂ। ਮੈਂ ਆਪਣਾ ਘਰ ਬਣਾਉਣ ਵਾਸਤੇ ਹੀ ਇਹਦੇ ਕੋਲ ਇਨਵੈਸਟ ਕੀਤਾ ਸੀਗਾ ਕਿ ਮੈਂ ਇਹਨਾਂ ਨੇ ਖੁਦ ਦਾਅਵਾ ਕੀਤਾ ਸੀ ਕਿ ਛੇ ਮਹੀਨਿਆਂ ਦੇ ਵਿੱਚ ਤੁਹਾਡਾ ਘਰ ਬਣ ਜਾਊਗਾ, ਤੁਸੀਂ ਇੰਨੇ ਪੈਸੇ ਇਨਵੈਸਟ ਕਰੋ। ਇਹਨਾਂ ਨੇ ਦਾਅਵਾ ਕੀਤਾ ਸੀਗਾ ਕਿ ਤੁਸੀਂ ਸੱਤ ਲੱਖ ਲਾਓ ਤਾਂ ਤੁਹਾਨੂੰ ਅਸੀਂ ਦਸ ਦਿਨ ਵੀਹ ਦਿਨ ਦੇ ਵਿੱਚ ਵੀਹ ਲੱਖ ਦੇਵਾਂਗੇ, ਇੰਨਾ ਵੀ ਦਾਅਵਾ ਕੀਤਾ ਸੀਗਾ।
ਤੁਸੀਂ ਹੁਣ ਪਟਿਆਲਾ ਪੁਲਿਸ ਦੇ ਗੇੜੇ ਕੱਢ ਕੱਢ ਕੇ ਥੱਕ ਗਏ ਹੋ, ਇਸੇ ਕਰਕੇ ਚੰਡੀਗੜ੍ਹ ਪੁਲਿਸ ਹੈੱਡਕੁਆਟਰ ਆਏ ਹੋ?
ਹਾਂਜੀ ਸਰ, ਅਸੀਂ ਮਤਲਬ ਛੇ ਸੱਤ ਮਹੀਨੇ ਤੋਂ ਲਗਾਤਾਰ ਅਸੀਂ ਭਟਕ ਰਹੇ ਹਾਂ, ਕਦੀ ਕਿਸੇ ਪਾਸੇ ਜਾਂਦੇ ਹਾਂ, ਕਦੀ ਕਿਸੇ ਪਾਸੇ, ਕਿਤੇ ਸਾਡੀ ਸੁਣਵਾਈ ਨਹੀਂ ਹੋਈ। ਹਾਰ ਕੇ ਫਿਰ ਅਸੀਂ ਇੱਥੇ ਆਹ ਕਦਮ ਚੱਕਿਆ ਕਿ ਅਸੀਂ ਇਕੱਠੇ ਜੁਆਇੰਟ ਕਰਵਾਈਏ ਤੇ ਇੱਥੇ ਆਪਣਾ ਇਹ ਕਦਮ ਚੱਕੀਏ ਜਿੱਥੇ ਸਾਡੀ ਸੁਣਵਾਈ ਹੋ ਸਕੇ।
ਸਾਨੂੰ ਇੱਥੇ ਉਮੀਦ ਆ ਕਿ ਸਾਨੂੰ ਹੋ
ਪੁਲਿਸ ਨੇ ਇੱਕ ਵਾਰੀ ਵੀ ਤੁਹਾਨੂੰ ਪਤਾ ਲੱਗਿਆ ਕੋਸ਼ਿਸ਼ ਨਹੀਂ ਕੀਤੀ ਇਹਨਾਂ ਨੂੰ ਫੜਨ ਦੀ?
ਨਹੀਂ ਸਰ, ਕੱਲ ਵੀ ਮੇਰੇ ਕੁਝ ਕਸਟਮਰਾਂ ਨੇ ਮਤਲਬ ਮੇਰੇ ਤੇ ਕੰਪਲੇਂਟਸ ਕਰਾਈ ਹੋਈ ਸੀ। ਮੈਂ ਇਹਨੂੰ ਮੈਸੇਜ ਕੀਤੇ ਆ ਖੁਦ ਕਿ ਦੀਦੀ, ਉਹਨਾਂ ਨੇ ਮੈਨੂੰ ਸਵੇਰ ਤੋਂ ਲੈ ਕੇ ਸ਼ਾਮੀ ਸਾਢੇ ਛੇ ਵਜੇ ਮੈਂ ਆਈ ਆ, ਇਹਨੇ ਮੈਨੂੰ ਕਿਹਾ ਸੀ ਮੈਂ ਪੰਜਾਹ ਹਜ਼ਾਰ ਰੁਪਇਆ ਤੁਹਾਨੂੰ ਸੈਂਡ ਕਰ ਦੂੰਗੀ, ਤੁਸੀਂ ਉਹਨਾਂ ਨੂੰ ਪੇ ਕਰ ਦਿਓ। ਸਵੇਰ ਤੋਂ ਸ਼ਾਮਾਂ ਤੱਕ, ਸ਼ਾਮਾਂ ਹੋ ਗਈਆਂ, ਰਾਤ ਹੋ ਗਈ, ਸਾਢੇ ਛੇ ਵਜੇ ਉਹਨਾਂ ਨੇ ਮੈਨੂੰ ਉੱਥੋਂ ਭੇਜਿਆ ਵੀ ਤੁਸੀਂ ਕੱਲ ਨੂੰ ਪੇਮੈਂਟ ਲੈ ਕੇ ਆਇਓ। ਪਰ ਇਹਨੇ ਫਿਰ ਵੀ ਮੇਰੀ ਕੋਈ ਸੁਣਵਾਈ ਨਹੀਂ ਕੀਤੀ, ਵੀ ਮਤਲਬ ਇਹਨੇ ਸੁਣਿਆ ਨਹੀਂ। ਇਹ ਕਹਿੰਦੇ ਤੁਸੀਂ ਕੀ ਤਮਾਸ਼ਾ ਫੜਿਆ ਹੋਇਆ, ਤੀਜੇ ਦਿਨ ਤੁਸੀਂ ਫੋਨ ਕਰਨ ਲੱ- ਉਲਟਾ ਹੀ ਬੋਲਣ ਲੱਗ ਜਾਂਦੀ ਹੈ ਵੀ ਜਦੋਂ ਕਿਹਾ ਕਰਵਾ ਦਾਂਗੀ ਤਾਂ ਕਰਵਾ ਦਾਂਗੀ।
ਉਲਟਾ ਤੁਹਾਨੂੰ ਇਹ ਕਿਹਾ ਜਾਂਦਾ,
ਇਹ
ਉਲਟਾ ਨਾ ਬਕਵਾਸ ਬਹੁਤ ਮਾਰਦੀ ਜਦੋਂ ਵੀ ਫੋਨ ਕਰੀਦਾ ਆ। ਹੁਣ ਵੀ ਇਹਨੇ ਦਾਅਵਾ ਕੀਤਾ ਸੀਗਾ ਅੱਠ ਦਿਨ ਪਹਿਲਾਂ ਕਿ ਮੈਂ ਤੁਹਾਨੂੰ ਘਰੇ ਪੇਮੈਂਟ ਭਿਜਵਾਉਂਗੀ ਲੱਖ ਰੁਪਈਆ। ਹਾਂਜੀ, ਮੇਰੀ ਸਾਢੇ ਤੇਰਾਂ ਲੱਖ ਰੁਪਏ ਪੇਮੈਂਟ ਸੀ, ਜਿਹਦੇ ਵਿੱਚ ਇਹਨੇ ਪੰਜ ਪੰਜ ਹਜ਼ਾਰ ਕਰਕੇ ਸਿਰਫ ਤੀਹ ਕੁ ਹਜ਼ਾਰ ਰੁਪਏ ਮੋੜਿਆ। ਮੇਰੀ ਤੇਰਾਂ ਲੱਖ ਵੀਹ ਹਜ਼ਾਰ ਰੁਪਏ ਪੇਮੈਂਟ ਹਜੇ ਵੀ ਇਹਦੇ ਵੱਲ ਪੈਂਡਿੰਗ ਹੈ, ਜਿਹੜੀ ਕਿ ਇਹ ਮੈਨੂੰ ਕਹਿੰਦੀ ਸੀ ਲੱਖ ਰੁਪਏ ਮੈਂ ਘਰੇ ਭਿਜਵਾ ਦੂੰਗੀ ਤੁਹਾਨੂੰ, ਕੈਸ਼ ਵੀ ਮਤਲਬ ਆਨਲਾਈਨ ਵੀ ਨਹੀਂ ਕਰੂੰਗੀ। ਕੁਝ ਵੀ ਨਹੀਂ ਆਇਆ ਤੇ ਜਦੋਂ ਪੇਮੈਂਟ ਮੰਗੀ ਤਾਂ ਸੌ ਉਲਟਾ ਜਵਾਬ ਦਿੰਦੀ ਹੈ, ਇੰਨੀ ਬਕਵਾਸ ਕਰਦੀ ਹੈ।
ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ, ਕੁਦਰਤੀ ਗੱਲ ਹੈ ਜਦੋਂ ਸਾਰੇ ਠੱਗੇ ਗਏ ਇੱਕ ਦੂਜੇ ਦਾ ਪਤਾ ਲੱਗਿਆ, ਪਟਿਆਲਾ ਪ੍ਰਸ਼ਾਸਨ ਦੇ ਦਫ਼ਤਰ ਮੂਹਰੇ ਧਰਨਾ ਦਿੱਤਾ
ਅ, ਨਹੀਂ ਸਰ, ਪ੍ਰਸ਼ਾ ਉੱਥੇ ਨਹੀਂ ਦਿੱਤਾ ਹੈਗਾ।
ਤੇ ਉੱਥੇ ਕਿਹੜੇ ਅਧਿਕਾਰੀ ਨੇ ਤੁਹਾਡੇ ਨਾਲ ਗੱਲ ਕੀਤੀ ਹੈ ਜਿਹੜੇ ਕਹਿੰਦੇ ਸੀ ਕਿ ਕੋਈ ਨਹੀਂ ਕਰਾਂਗੇ ਕਾਰਵਾਈ, ਕੋਈ ਇਸ ਤਰ੍ਹਾਂ ਦਾ ਭਰੋਸਾ ਦਿੱਤਾ?
ਡੀਐਸਪੀ ਆਫਿਸ ਗਏ ਸੀਗੇ ਅਸੀਂ, ਐਸਐਸਪੀ ਆਫਿਸ ਦੇ ਵਿੱਚ ਵੀ ਜਾ ਕੇ, ਸਾਈਬਰ ਸੈੱਲ ਵੀ ਗਏ ਆ। ਸਾਰਿਆਂ ਨੇ ਇਹੀ ਕਿਹਾ, ਜਦੋਂ ਅਸੀਂ ਉੱਥੇ ਜਾ ਕੇ ਬਹਿ ਜਾਂਦੇ ਸੀਗੇ ਉਦੋਂ ਤਾਂ ਸਾਡੇ ਸਾਹਮਣੇ ਇੱਕ ਅੱਧੀ ਵਾਰੀ ਫੋਨ ਲਾ ਦਿੰਦੇ ਸੀ ਕਿ ਅਸੀਂ ਤੁਹਾਡੇ ਨਾਲ ਮਤਲਬ ਕਰਦੇ ਹਾਂ ਹੱਲ, ਪਰ ਜਦੋਂ ਮਤਲਬ ਉਹਨਾਂ ਦਾ ਫੋਨ ਜਾਂਦਾ ਸੀ ਉਹਨੂੰ ਪਤਾ ਨਹੀਂ ਉਹਨਾਂ ਦੀ ਕੀ ਗੱਲਬਾਤ ਆਪਸ 'ਚ ਹੋ ਜਾਂਦੀ ਹੈ ਜਿਹੜੀ ਕਿ ਪਿੱਛੋਂ ਕੇਸ ਹੀ ਖਤਮ ਕਰ ਦਿੰਦੇ ਆ।
ਮਤਲਬ ਉਹਨਾਂ ਦੀ ਪ੍ਰਸ਼ਾਸਨ ਨਾਲ ਹੈਗੀ ਸੀਗੀ ਜੀ,
ਤੁਹਾਨੂੰ ਲੱਗਦਾ ਹੈ ਕਿ ਉਹ ਮਿਲੇ ਹੋਏ ਆ ਪ੍ਰਸ਼ਾਸਨ ਨਾਲ?
ਪ੍ਰਸ਼ਾਸਨ ਨਾਲ ਉਹਨਾਂ ਦੀ ਹੈ।
ਪ੍ਰਸ਼ਾਸਨ ਨਾਲ ਮਿਲੇ ਹੋਏ ਆ, ਪੈਸੇ ਖਵਾਏ ਹੋਏ ਆ।
ਸੀਗੇ, ਉਹ ਸੁਣਵਾਈ ਨਹੀਂ ਕਰਦੇ ਸੀ। ਜੇ ਕਹਿੰਦੇ ਸੀਗੇ ਤਾਂ ਫਿਰ ਕਹਿ ਦਿੰਦੇ ਸੀ ਤੁਸੀਂ ਆਪਣੇ ਗਵਾਹ ਲੈ ਕੇ ਆਓ, ਤੁਸੀਂ ਇਦਾਂ ਕਰੋ, ਮਤਲਬ ਸਾਨੂੰ ਨਾ ਗੇੜੇ ਕਢਵਾਉਂਦੇ ਸੀਗੇ। ਅਸੀਂ ਸਵੇਰੇ ਇੱਕ ਟਾਈਮ ਤੇ ਆਉਂਦੇ ਸੀ, ਫਿਰ ਸ਼ਾਮ ਨੂੰ ਆਉਂਦੇ ਸੀਗੇ। ਦੋ ਦੋ ਟਾਈਮ ਤੇ ਜਾ ਕੇ ਪਹਿਲਾਂ ਕਿ- ਅਹ ਤ੍ਰਿਪੜੀ ਗਈ, ਤ੍ਰਿਪੜੀ ਤੋਂ ਕੀ ਨਾ ਲੈਂਦੇ ਸਿਵਲ ਲਾਈਨ, ਸਿਵਲ ਲਾਈਨ ਗਈ, ਫਿਰ ਮਿੰਨੀ ਸੈਕਟਰੀਏਟ ਗਈ, ਸਾਈਬਰ 'ਚ ਗਈ, ਬਹੁਤ ਜਗ੍ਹਾ ਤੇ ਸਾਡੀ ਗਈ। ਬਸ ਇਦਾਂ ਹੀ ਬਸ ਸਾਡੇ ਗੇੜੇ ਹੀ ਉਹਨਾਂ ਨੇ ਕਢਵਾਏ, ਸੁਣਵਾਈ ਸਾਡੀ ਕਿਤੇ ਨਹੀਂ ਹੋਈ। ਇਹਨੂੰ ਫੋਨ ਕਰਦੇ ਸੀ ਇਹ ਪ- ਮਤਲਬ ਅੱਗੋਂ ਕਹਿ ਦਿੰਦੀ ਸੀ ਵੀ ਮੇਰਾ ਤੁ- ਜਦੋਂ ਮਤਲਬ ਉਹ ਫੋਨ ਕਰਦੇ ਸੀ ਵੀ ਆ ਜਾ, ਕਹਿੰਦੀ ਮੈਂ ਉੱਥੇ ਆਣਾ ਨਹੀਂ। ਸਾਨੂੰ ਫੋਨ ਕਰਕੇ ਕਹਿ ਦਿੰਦੀ ਸੀ ਮੈਂ ਤੁਹਾਡੀਆਂ ਪੇਮੈਂਟਾਂ ਕਰ ਦੂੰਗੀ, ਕੋਈ ਗੱਲ ਨਹੀਂ, ਤੁਸੀਂ ਉੱਥੇ ਨਾ ਜਾਇਆ ਕਰੋ। ਪਰ ਅਸੀਂ ਨਹੀਂ ਜਾਵਾਂਗੇ, ਪਰ ਜਿਨ੍ਹਾਂ ਨੇ ਸਾਨੂੰ ਪੈਸੇ ਦਿੱਤੇ ਆ ਉਹ ਤਾਂ ਜਾਣਗੇ ਨਾ, ਉਹ ਤਾਂ ਸਾਡੇ ਤੋਂ ਮੰਗਣਗੇ ਨਾ।
ਤੇ ਤਰੀਕਾ ਕੀ ਸੀ, ਕਿੰਨੇ ਕਿਸ਼ਤਾਂ 'ਚ ਪੈਸੇ ਲਏ ਜਾਂਦੇ ਸੀ ਤੁਹਾਡੇ ਤੋਂ?
ਸਰ, ਇਹ ਇੱਕ ਆਫਰ ਪਾ ਦਿੰਦੀ ਸੀਗੀ, ਚਾਹੇ ਉਹ ਪੰਜਾਹ ਹਜ਼ਾਰ ਦੀ ਹੋਏ ਚਾਹੇ ਪੈਂਤੀ ਹਜ਼ਾਰ ਦੀ ਹੋਏ, ਉਹ ਆਫਰ ਦਾ ਸਟੇਟਸ ਪਾ ਦਿੰਦੀ ਸੀ। ਉਹ ਪੈਂਤੀ ਹਜ਼ਾਰ ਇਨਵੈਸਟ ਕਰੋਗੇ ਤੁਹਾਨੂੰ ਪਚੱਤਰ ਮਿਲੇਗਾ, ਤੁਹਾਨੂੰ ਅੱਸੀ ਮਿਲੇਗਾ, ਇੰਨੇ ਟਾਈਮ ਤੇ ਮਿਲੇਗਾ। ਕਦੀ ਕਹਿ ਦਿੰਦੇ ਸੀਗੇ ਕਿ ਇੱਕ ਦਿਨ ਦੇ ਵਿੱਚ ਹੀ ਪੇਮੈਂਟ ਆ ਜਾਊਗੀ, ਕਦੀ ਕਹਿੰਦੇ ਸੀਗੇ ਹਫਤੇ ਦੇ ਵਿੱਚ ਪੇਮੈਂਟ ਆ ਜਾਊਗੀ।
ਤੁਹਾਨੂੰ ਕਦੇ ਥੋੜਾ ਜਿਹਾ ਵੀ ਅੰਦੇਸ਼ਾ ਨਹੀਂ ਹੋਇਆ ਕਿ ਇਸ ਤਰ੍ਹਾਂ ਡਬਲ ਪੈਸੇ ਕਰਨ ਦੇ ਨਾਂ ਤੇ ਠੱਗੀਆਂ ਬਹੁਤ ਵੱਜਦੀਆਂ, ਫਿਲਮਾਂ, ਕਹਾਣੀਆਂ, ਨਾਟਕ, ਕਿੰਨਾ ਕੁਝ ਆਪਾਂ ਦੇਖਦੇ ਹਾਂ, ਤੁਹਾਨੂੰ ਸ਼ੱਕ ਨਹੀਂ ਹੋਇਆ?
ਸਰ ਇਹ ਸਰ ਸ਼ੱਕ ਤਾਂ ਹੋਇਆ ਸੀ, ਡਾਊਟ ਵੀ ਹੋਇਆ ਸੀ ਵੀ ਫਿਰ ਇਹ ਵਿੱਚੋਂ ਮਤਲਬ ਇਹ ਕਹਿ ਦਿੰਦੀ ਸੀਗੀ ਕਿ ਮੈਂ ਕਿਹੜਾ ਭੱਜੀ ਆ, ਮੈਂ ਤਾਂ ਇੱਥੇ ਹੀ ਬੈਠੀ ਹੋਈ ਆ। ਫਿਰ ਇਹ ਪੰਜ ਦਸ ਹਜ਼ਾਰ ਰੁਪਇਆ ਸਾਨੂੰ ਦੇ ਦਿੰਦੀ ਸੀ ਵੀ ਮੈਂ ਤੁਹਾਡੀ ਪੇਮੈਂਟ ਕਰ ਦੇਣੀ ਆ, ਮੈਂ ਕਿਤੇ ਨਹੀਂ ਭੱਜਦੀ, ਮੈਂ ਇੱਥੇ ਪੇਮੈਂਟ ਤੁਹਾਡੀ ਸਾਰਾ ਇੱਕ ਇੱਕ ਰੁਪਇਆ ਕਲੀਅਰ ਕਰੂੰਗੀ। ਪਰ ਇਹ ਪੰਜ ਦਸ ਹਜ਼ਾਰ ਰੁਪਏ ਤੋਂ ਵੱਧ ਕਦੀ ਇਹਨੇ ਸਾਨੂੰ ਪੈਸੇ ਹੀ ਨਹੀਂ ਦਿੱਤੇ।
ਸਰ ਇਹ ਸਰ ਇਹ ਇਸ ਚੀਜ਼ ਦਾ ਦਾਅਵਾ ਕਰਦੀ ਸੀਗੀ ਕਿ ਜਿਹੜੇ ਆਨਲਾਈਨ ਫਰਾਡ ਕਰਦੇ ਆ ਉਹ ਕਦੀ ਵੀ ਆਪਣਾ ਫੇਸ ਨਹੀਂ ਰਿਵੀਲ ਕਰਦੇ ਜਾਂ ਫਿਰ ਆਪਣੇ ਘਰੇ ਨਹੀਂ ਬੁਲਾਉਂਦੇ।
ਤੇ ਤੁਸੀਂ ਹੁਣ ਕੀ ਚਾਹੁੰਦੇ ਹੋ?
ਕਹਿੰਦੀ ਮੈਂ ਤੁਹਾਨੂੰ ਆਪਣੇ ਸਾਰੇ ਘਰੇ ਵੀ ਬੁਲਾਉਂਦੀ ਹਾਂ, ਮੇਰੇ ਨਾਲ ਤੁਸੀਂ ਇਵੈਂਟ ਵੀ ਜੁਆਇਨ ਕਰਦੇ ਹੋ ਕਿ ਮੈਂ ਫਰਾਡ ਨਹੀਂ ਹੈਗੀ, ਇਹ ਦਾਅਵਾ ਇਹ ਕਰਦੀ ਹੈ। ਪਰ ਜਦ ਕਿ ਅਸਲ ਦੇ ਵਿੱਚ ਇਹਨੇ ਇੰਨਾ ਫਰਾਡ ਕੀਤਾ, ਚਾਲੀ ਪੰਤਾਲੀ ਕਰੋੜ ਦੀ ਠੱਗੀ ਮਾਰੀ ਇਹਨੇ। ਬਹੁਤ ਬਹੁਤ ਦੁਨੀਆ ਪਰੇਸ਼ਾਨ ਹੈ। ਕਈ ਸਰ, ਅਸੀਂ ਇਹੀ ਚਾਹੁੰਦੇ ਹਾਂ ਕਿ ਸਾਨੂੰ ਇਨਸਾਫ ਮਿਲੇ ਹੁਣ ਬਸ।
ਤੁਸੀਂ ਹੁਣ ਕੀ ਚਾਹੁੰਦੇ ਹੋ, ਇੱਥੇ ਆਏ ਹੋ ਤਾਂ?
ਅਸੀਂ ਬਹੁਤ ਚਿਰ ਤੋਂ ਬਹੁਤ ਪਰੇਸ਼ਾਨ ਹੋਏ ਹਾਂ।
ਬਹੁਤ ਜ਼ਿਆਦਾ ਪਰੇਸ਼ਾਨ ਹੋਏ ਪਏ ਆ, ਬਹੁਤ ਜ਼ਿਆਦਾ ਹਰ ਜਗ੍ਹਾ।
ਘਰੋਂ ਵੀ ਸਾਨੂੰ ਤਾਨੇ ਮਿਹਣੇ ਵੱਜ ਰਹੇ ਆ, ਇੱਥੇ ਤੱਕ ਕਿ ਪੇਮੈਂਟ ਸਾਡੀ ਇੰਨੀ ਇੰਨੀ ਫਸੀ ਹੈ, ਅਸੀਂ ਲੋਕਾਂ ਦੀ ਵੀ ਫਸਾਈ ਹੈ, ਨਾਲ ਆਪਣੇ ਘਰਦਿਆਂ ਦੀ ਵੀ ਫਸਾਈ ਹੈ, ਤੇ ਅਸੀਂ ਬਹੁਤ ਪਰੇਸ਼ਾਨ ਹਾਂ।
ਜੀ
ਸਰ, ਅਸੀਂ ਡੇਢ ਡੇਢ ਦੋ ਦੋ ਵਜੇ ਰਾਤ ਸੜਕਾਂ ਤੇ ਘੁੰਮਦੇ ਹੁੰਨੇ ਆ ਇਹਦੇ ਮਗਰ ਵੀ ਇਹ ਕਦੋਂ ਧਰਨੇ ਲਾਣੇ ਆ, ਵੀ ਇਹ ਸਾਨੂੰ ਪੈਸੇ ਵਾਪਸ ਕਰ ਦੇ ਜਾਂ ਕਿੱਦਾਂ ਵਾ। ਸਾਨੂੰ ਲੋਕਾਂ ਨੇ ਪਰੇਸ਼ਾਨ ਕੀਤਾ, ਅਸੀਂ ਆਪਣੇ ਘਰੇ ਵੀ ਜਾ ਕੇ ਨਹੀਂ ਬਹਿ ਸਕਦੇ ਹੈਗੇ। ਇਹਦੀ ਵਜ੍ਹਾ ਨਾਲ ਅਸੀਂ ਆਪਣੇ ਘਰੇ ਵੀ ਨਹੀਂ ਬਹਿ ਸਕਦੇ। ਇਹ ਤਾਂ ਲੁੱਕਦੀ ਫਿਰਦੀ ਹੈ, ਨਾਲ ਸਾਨੂੰ ਵੀ ਲੁਕਣਾ ਪੈ ਰਿਹਾ।
ਜੀ। ਤੁਹਾਡਾ ਨਾਮ ਕੀ ਹੈ ਜੀ? ਤੁਹਾਡੇ ਨਾਲ ਕਿੰਨੇ ਦੀ ਠੱਗੀ ਹੋਈ ਹੈ?
ਹਾਂਜੀ, ਸਾਢੇ ਪੰਜ ਲੱਖ ਹੈ ਜੀ। ਮੇਰਾ ਨਾਮ ਪਰਮਿੰਦਰ ਕੌਰ ਆ, ਮੋਹਾਲੀ ਤੋਂ।
ਤੁਸੀਂ ਮੋਹਾਲੀ ਦੇ ਰਹਿਣ ਵਾਲੇ ਹੋ।
ਹਾਂਜੀ ਹਾਂਜੀ
ਤਾਂ ਤੁਹਾਡਾ ਸੰਪਰਕ ਕਿਵੇਂ ਹੋਇਆ ਸੀ ਇਸ ਜੋੜੀ ਦੇ ਨਾਲ ਜਿਹੜੀ ਸਾਰਿਆਂ ਨੂੰ ਠੱਗ ਕੇ ਚਲੀ ਗਈ?
ਹਾਂਜੀ, ਜਿਹੜੇ ਇੰਸਟਾ ਤੇ ਇਨਫਲੂਐਂਸਰ ਹੁੰਦੇ ਆ, ਉਹ ਉਹਨਾਂ ਤੇ ਕਰਾਉਂਦੀ ਹੈ, ਮਤਲਬ ਕਿ ਪੈਸੇ ਦੇ ਕੇ, ਤੇ ਉਹਨਾਂ ਦੇ ਚੱਕਰ 'ਚ ਆ ਕੇ ਵੀ ਚਲੋ ਅਹ ਵਧੀਆ ਕੰਮ ਹੈ, ਜਿਹੜੇ ਇਨਫਲੂਐਂਸਰ ਕਰਦੇ ਆ, ਵੀ ਚਲੋ ਬ- ਵਧੀਆ ਵੀਡੀਓ ਕਹਿੰਦੇ ਆ ਵਰਕ ਫਰੋਮ ਹੋਮ ਕਰੋ, ਫਿਰ ਮਤਲਬ ਕਰਨਾ ਚਾਹੀਦਾ ਵੇ। ਅਸੀਂ ਫਿਰ ਇਹਨਾਂ ਨਾਲ ਕੰਟੈਕਟ ਕੀਤਾ। ਫਿਰ ਮਤਲਬ ਇਹਨਾਂ ਨੇ ਚਲੋ ਸ਼ੁਰੂਆਤ 'ਚ ਮਤਲਬ ਕਿ ਕਰਾਈ ਇਨਵੈਸਟਮੈਂਟ, ਕਿਹਾ ਕਿ ਇਨਵੈਸਟਮੈਂਟ, ਕੰਪਨੀ ਨਹੀਂ ਦੱਸੀ ਕੁਝ ਵੀ, ਪੁੱਛਿਆ ਸੀ, ਦੱਸਿਆ ਨਹੀਂ ਇਹਨਾਂ ਨੇ। ਇਹਨਾਂ ਨੇ ਕਿਹਾ ਕਿ ਆਈਡੀ ਲੱਗਦੀ ਹੈ ਬਸ।
ਅੱਛਾ,
ਹਾਂਜੀ, ਫਿਰ ਇਨਵੈਸਟਮੈਂਟ ਕੀਤੀ। ਉਸ ਤੋਂ ਬਾਅਦ ਇਹਨਾਂ ਨੇ ਚਲੋ ਇੱਕ ਇੱਕ ਦੋ ਪੇਮੈਂਟ ਆਈ। ਉਸ ਤੋਂ ਬਾਅਦ ਉਸ ਤੋਂ ਬਾਅਦ ਜਿਹੜਾ ਮੇਰਾ ਦੁਬਾਰਾ ਪੈਸਾ ਫਸਿਆ, ਉਹ ਕਲੀਅਰ ਕਰਾਉਣ ਦੇ ਚੱਕਰ 'ਚ ਹੋਰ ਫਸਦਾ ਗਿਆ।
ਤੁਸੀਂ ਪੰਜ ਸਾਢੇ ਪੰਜ ਲੱਖ ਰੁਪਈਆ ਕਿੰਨੀਆਂ ਕਿਸ਼ਤਾਂ 'ਚ ਇਹਨਾਂ ਨੂੰ ਜਮ੍ਹਾਂ ਕਰਾਇਆ?
ਨਹੀਂ ਨਹੀਂ, ਉਹ ਤਾਂ ਮਤਲਬ ਕਲੀਅਰ ਕਰਾਉਣ ਦੇ ਚੱਕਰ 'ਚ ਇੰਨਾ ਬਣ ਗਿਆ।
ਅੱਛਾ,
ਹਾਂਜੀ, ਜਿਹੜਾ ਮੇਰਾ ਪੈਸਾ ਫਸਿਆ ਹੋਇਆ ਸੀ, ਉਸ ਦੇ ਚੱਕਰ 'ਚ ਇੰਨਾ ਬਣ ਗਿਆ। ਕਲੀਅਰ ਕਰਾਉਣ ਦੇ ਚੱਕਰ ਦਸ ਕਰਦੇ, ਪੰਦਰਾਂ ਕਰਦੇ, ਮਤਲਬ ਅੱਠ ਦਸ ਐਦਾਂ ਕਰਕੇ।
ਕਿੰਨੇ ਸਾਲ ਤੋਂ ਇਸ ਤਰ੍ਹਾਂ ਸਿਲਸਿਲਾ ਚੱਲ?
ਦੋ ਸਾਲ ਹੋ ਗਏ।
ਦੋ ਸਾਲ।
ਹਾਂਜੀ ਹਾਂਜੀ, ਦੋ ਸਾਲ ਹੋ ਗਏ।
ਤੇ ਜਦੋਂ ਤੁਸੀਂ ਆਪਣੀਆਂ ਇੱਥੇ ਸ਼ਿਕਾਇਤਾਂ ਦਿੱਤੀਆਂ ਪ੍ਰਸ਼ਾਸਨ ਨੂੰ, ਮੋਹਾਲੀ ਪ੍ਰਸ਼ਾਸਨ ਨੂੰ ਦਿੱਤੀ ਹੈ ਸ਼ਿਕਾਇਤ, ਕੁਝ ਬਣਿਆ ਨਹੀਂ ਉਹਦਾ?
ਹਾਂਜੀ ਹਾਂਜੀ ਹਾਂਜੀ, ਕੰਪਲੇਨ ਕੀਤੀ ਸੀ, ਪਰ ਉਹਨਾਂ ਨੇ ਕੋਈ ਕਾਰਵਾਈ ਨਹੀਂ ਕੀਤੀ। ਹਾਂਜੀ, ਫਿਰ ਅਸੀਂ ਇੱਥੇ ਆਏ ਡੀਜੀਪੀ ਆਫਿਸ। ਹੁਣ ਦੇਖਦੇ ਆ ਇੱਧਰ ਕੁਝ ਬਣਦਾ ਕਿ ਨਹੀਂ। ਬਸ ਹੁਣ ਤਾਂ ਇਹੀ ਹੈ ਕਿ ਸਾਡੀ ਸੁਣਵਾਈ ਹੋਏ ਤੇ ਸਾਡੇ ਘਰ 'ਚ ਥੋੜੀ ਖੁਸ਼ੀਆਂ ਆਉਣ, ਕਿਉਂਕਿ ਬਹੁਤ ਜ਼ਿਆਦਾ ਪਰੇਸ਼ਾਨ ਅਸੀਂ, ਟੈਨਸ਼ਨ 'ਚ ਆ। ਘਰ 'ਚ ਬਹੁਤ ਜ਼ਿਆਦਾ ਪ੍ਰੋਬਲਮ ਚੱਲਦੀ ਪਈ ਹੈ ਸਾਡੇ। ਇਸ ਨੇ ਸਾਡੇ ਘਰ ਬਰਬਾਦ ਕਰਤੇ। ਬਲੌਕ ਕੀਤਾ ਹੋਇਆ ਨੰਬਰ ਵੀ, ਮੈਸੇਜ ਕਰਦੇ ਆ, ਗਾਲਾਂ ਦਿੰਦੀ ਹੈ, ਗਲਤ ਬੋਲਦੀ ਹੈ।
ਤੁਹਾਡੀ ਕੋਈ ਸੁਣਵਾਈ ਨਹੀਂ?
ਕੋਈ ਸੁਣਵਾਈ ਨਹੀਂ। ਅਸੀਂ ਤਾਂ ਬਸ ਆਹੀ ਚਾਹੁੰਦੇ ਆ ਕਿ ਹੁਣ ਇਸ ਲੇਡੀ ਨੂੰ ਇਹ ਜਿਹੀ ਸਜ਼ਾ ਮਿਲੇ ਨਾ, ਇਹ ਦੇਖੇ ਕਿ ਹਾਂ ਦੁੱਖ ਕੀ ਹੁੰਦਾ ਹੈ।
ਤਾਂ ਤੁਸੀਂ ਆਪਣਾ ਇਹ ਕਰਜ਼ੇ ਲੈ ਕੇ ਇਹਨਾਂ ਨੂੰ ਦੇ ਰਹੇ ਸੀ ਪੈਸੇ ਜਾਂ
ਹਾਂਜੀ, ਗੋਲਡ ਲੋਨ।
ਗੋਲਡ ਲੋਨ ਕਰਵਾਇਆ?
ਹਾਂਜੀ।
ਇੱਥੇ ਬਹੁਤ ਸਾਰੀਆਂ ਔਰਤਾਂ ਨੇ, ਖਾਸ ਕਰਕੇ ਜਿਹੜੀ ਘਰੇਲੂ ਕੰਮਕਾਜ ਸਾਂਭਦੇ ਸੀ, ਇਹਨਾਂ ਨੇ ਇੱਕ ਉਮੀਦ ਦੇ ਨਾਲ ਪੈਸੇ ਇਨਵੈਸਟ ਕੀਤੇ ਕਿ ਸਾਡੇ ਘਰ ਬਣ ਜਾਣਗੇ, ਕਿਰਾਏਦਾਰ ਹਾਂ ਅਸੀਂ, ਪਰ ਅੱਗੇ ਠੱਗ ਇਹਨਾਂ ਨੂੰ ਟੱਕਰਦੇ ਨੇ। ਇਹ ਇਹਨਾਂ ਦੀਆਂ ਤਸਵੀਰਾਂ ਲੈ ਕੇ ਘੁੰਮ ਰਹੇ ਨੇ ਪੁਲਿਸ ਹੈੱਡਕੁਆਟਰ ਨੇ। ਆ ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਤੋਂ ਹੀ ਜਾਨਣਾ ਚਾਹੁੰਦਾ, ਜਿਵੇਂ ਠੱਗੇ ਗਏ ਤਾਂ ਸਾਰਾ ਕੁਝ ਇਹਨਾਂ ਨੇ ਦੱਸ ਦਿੱਤਾ, ਤੁਹਾਡੇ ਤੱਕ ਜਦੋਂ ਪਹੁੰਚ ਹੁੰਦੀ ਹੈ, ਕਿੰਨੇ ਪਰਿਵਾਰ ਹੁਣ ਤੱਕ ਔਰ ਕਿੰਨੇ ਕਰੋੜ ਦੀ ਠੱਗੀ ਹੈ?
ਟੋਟਲ ਇਹ ਜਿਹੜੀਆਂ ਵੈਸੇ ਤਾਂ ਲੇਡੀਜ਼ ਹੋਰ ਵੀ ਹੈਗੀਆਂ ਨੇ, ਬਟ ਅੱਜ ਜਿਹੜੀ ਕੰਪਲੇਂਟ ਅਸੀਂ ਲੈ ਕੇ ਆਏ ਹਾਂ, ਟੋਟਲ ਪੈਂਤੀ ਲੇਡੀਜ਼ ਨੇ ਤੇ ਇਹ ਪੈਂਤੀ ਟੋਟਲ ਡੇਢ ਕਰੋੜ ਦੀ, ਡੇਢ ਕਰੋੜ ਪਲੱਸ ਦੀ ਠੱਗੀ ਹੈਗੀ ਆ, ਜਿਹੜੀ ਥੋੜੀ ਥੋੜੀ ਅਮਾਉਂਟ ਕਰਕੇ ਪੈਂਤੀ ਪੈਂਤੀ ਹਜ਼ਾਰ ਤੋਂ ਕਈਆਂ ਨਾਲ ਲੱਖਾਂ ਦੀ ਆ, ਐਦਾਂ ਠੱਗੀ ਜਿਹੜੀ ਆ ਉਸ ਲੇਡੀ ਨੇ ਮਾਰੀ ਆ। ਤੇ ਇਹ ਇਨਵੈਸਟਮੈਂਟ ਦੇ ਨਾਂ ਦੇ ਉੱਤੇ, ਤੁਹਾਨੂੰ ਦੱਸ ਹੀ ਦਿੱਤਾ ਕਿ ਇਨਵੈਸਟਮੈਂਟ ਦੇ ਨਾਂ ਦੇ ਉੱਤੇ।
ਤੁਸੀਂ ਕਦੋਂ ਟੇਕ ਅਪ ਕੀਤਾ ਹੈ ਕੇਸ ਔਰ ਇੰਨੇ ਦਿਨਾਂ ਵਿੱਚ ਪੁਲਿਸ ਨੇ ਕੁਝ ਨਹੀਂ ਕੀਤਾ?
ਨਹੀਂ, ਅ, ਮੇਰੇ ਕੋਲੇ ਦੋ ਕੁ ਮਹੀਨੇ ਤੋਂ ਗੱਲ ਚੱਲ ਰਹੀ ਆ। ਥੋੜਾ ਮੈਂ ਵੀ ਫਲੱਡ ਏਰੀਏ ਦੇ ਵਿੱਚ ਬਿਜ਼ੀ ਸੀਗੀ ਤੇ ਪਹਿਲਾਂ ਅਸੀਂ ਯੂ ਆਪਣੇ ਆਪਣੇ ਲੈਵਲ ਤੇ ਇਹਨਾਂ ਨੂੰ ਮੈਂ ਕੰਪਲੇਂਟ ਲੌਜ ਕਰਨ ਨੂੰ ਕਿਹਾ ਸੀਗਾ। ਸੋ ਇਹਨਾਂ ਨੇ ਆਪਣੇ ਲੈਵਲ ਤੇ ਕੰਪਲੇਂਟ ਲੌਜ ਕੀਤੀਆਂ ਸੀਗੀਆਂ, ਜਿਨ੍ਹਾਂ ਦੇ you I D number ਤੁਸੀਂ ਦੇਖੋ ਕਿ ਆਹ ਨੇ, ਅੱਡ ਅੱਡ ਸਾਰਿਆਂ ਦੀਆਂ you I D number ਨੇ, ਕੰਪਲੇਂਟਸ ਗਈਆਂ ਹੋਈਆਂ ਨੇ, ਠੀਕ ਹੈ, ਅਲੱਗ-ਅਲੱਗ ਜਗ੍ਹਾ ਦੇ ਉੱਤੇ, ਕਿਸੇ ਦੀ ਕਿਤੇ, ਕਦੇ ਕਿਸੇ ਦੀ ਕਿਤੇ। ਤੇ ਪਰ ਗੱਲ ਅਨਫੋਰਚੂਨੇਟਲੀ ਕਿਸੇ ਵੀ ਪੁਲਿਸ ਅਧਿਕਾਰੀ ਨੇ ਇਸ ਚੀਜ਼ ਨੂੰ ਸੀਰੀਅਸ ਲਿਆ ਹੀ ਨਹੀਂ, ਕਿਸੇ ਨੇ ਉਹਦੇ ਤੇ ਕੰਮ ਨਹੀਂ ਕੀਤਾ। ਜਾਂ ਤਾਂ ਉਹ ਥੱਲੇ ਲੈਵਲ ਤੇ ਬਰਾਈਬ ਕਰ ਦਿੰਦੀ ਆ, ਠੀਕ ਹੈ, ਜਾਂ ਫਿਰ ਇਹ ਕਹਿ ਲਓ ਕਿ ਅ, ਉਹ ਉਹਨਾਂ ਨੂੰ ਇੰਟਰਸਟ ਹੀ ਨਹੀਂਗਾ ਵੀ ਆਹ ਠੱਗੀਆਂ ਤਾਂ ਰੋਜ਼ ਹੀ ਵੱਜਦੀਆਂ ਨੇ।
ਵੀ ਆਮ ਲੋਕ ਹੈ ਫਿਰ ਕੀ ਹੈ,
ਐਂਡ ਥੋੜਾ ਜਿਹਾ ਇਹਨਾਂ ਨੂੰ ਡੀਮੋਰਲਾਈਜ਼ ਕੀਤਾ ਜਾਂਦਾ ਕਿ ਤੁਹਾਨੂੰ ਪਤਾ ਨਹੀਂ ਸੀਗਾ, ਤੁਸੀਂ ਕਿਵੇਂ ਕਰ ਲਿਆ। ਇਹ ਸਭ ਤੋਂ ਵੱਡੀ ਪ੍ਰੋਬਲਮ ਆ ਸਾਡੀ।
ਮਤਲਬ ਪੀੜਤ ਨੂੰ ਹੀ ਦੋਸ਼ੀ ਬਣਾਇਆ ਜਾ ਰਿਹਾ।
ਪੀੜਤ ਨੂੰ ਹੀ ਦੋਸ਼ੀ ਬਣਾਇਆ ਜਾ ਰਿਹਾ ਵੀ ਤੁਸੀਂ, ਤੁਹਾਨੂੰ ਉਹਨੇ ਕਹਿਤਾ ਤੇ ਤੁਸੀਂ ਇਨਵੈਸਟ ਕਰਤਾ, ਤੁਹਾਡਾ ਦਿਮਾਗ ਨਹੀਂ। ਹੁਣ ਜੇ ਇੰਨਾ ਹੁੰਦਾ ਤਾਂ ਫਿਰ ਇੰਨੇ ਕਰੋੜ ਦੀ ਠੱਗੀ ਮਰਾਉਂਦੇ ਕਿਵੇਂ ਇਹ? ਸੋ ਇਹ ਆ ਦੇਖੋ ਜੀ, ਆਹ ਆਈਡੀ ਹੈ ਇਹਦੀ। ਇਸ ਆਈਡੀ ਤੋਂ ਆ ਦੇਖੋ, ਡਿਫਰੈਂਟ ਲੇਡੀਜ਼ ਤੋਂ ਇਹਨੇ ਪ੍ਰਮੋਸ਼ਨ ਕਰਾਈ ਹੈ। ਇਹਨਾਂ ਤੋਂ ਵੀ ਇਸੇ ਤਰ੍ਹਾਂ ਇੱਕ ਦਿਨ ਪ੍ਰਮੋਸ਼ਨ ਕਰਵਾਈ ਕਿ ਇਨਵੈਸਟ ਕਰੋ, ਤੁਹਾਨੂੰ ਇੰਨੇ ਪੈਸੇ ਮਿਲਣਗੇ। ਆਹ ਲੇਡੀ ਆ, ਇਹਦਾ ਹਸਬੈਂਡ ਆ, ਠੀਕ ਹੈ ਜੀ, ਤੇ ਹੋਰ ਵੀ ਪੀੜਤ ਹੋਣਗੇ।
ਜਦੋਂ ਪੁਲਿਸ ਹੈੱਡਕੁਆਟਰ ਆਏ ਹੋ ਇੱਥੇ, ਤੁਹਾਨੂੰ ਇੱਥੇ ਕਿਸੇ ਅਧਿਕਾਰੀ ਵੱਲੋਂ ਸਮਾਂ ਮਿਲਿਆ ਜਾਂ ਫਿਰ ਤੁਸੀਂ ਇੱਕ ਰੋਸ ਵਜੋਂ ਹੀ ਆਏ ਹੋ?
ਨਹੀਂ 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 ਮਿਲੇ ਆ ਜੀ ਅਸੀਂ ਅ, ਇੱਥੇ ਅੱਜ ਡੀਜੀਪੀ ਸਿਕਿਉਰਿਟੀ ਸਪੈਸ਼ਲ ਹੈਗੀ ਆ, ਉਹਨਾਂ ਦੀ ਅੱਜ ਪਬਲਿਕ ਗ੍ਰੀਵੀਅੰਸ ਡੇ ਤੇ ਡਿਊਟੀ ਸੀਗੀ ਐਂਡ ਉਹਨਾਂ ਨੇ ਕਾ- ਜਿਹੜਾ ਕੇਸ ਹੈਗਾ ਆ, ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਟ੍ਰਾਂਸਫਰ ਕਰਤਾ ਆ ਐਂਡ we hope ਕਿ ਸਾਨੂੰ ਜਸਟਿਸ ਮਿਲੇਗੀ, ਕਿਉਂਕਿ Bureau of Investigation all over Punjab the, India level ਦਾ ਜ- ਜੋ ਵੀ ਹੈਗਾ ਆ, ਉਹ ਉਹਨੂੰ ਚੈੱਕ ਕਰੇਗੀ ਔਰ ਇਹਨਾਂ ਨੂੰ ਇਨਸਾਫ ਮਿਲੇਗਾ। ਸਾਡੀ ਤਾਂ ਇਹ ਡਿਮਾਂਡ ਹੈ ਜੀ, ਅਮ, ਵਿਚਾਰੀਆਂ ਇਨੋਸੈਂਟ ਲੇਡੀਜ਼ ਨੇ, ਹਾਊਸ ਵਾਈਫਸ ਨੇ, ਇਹਨਾਂ ਦੇ ਪੈਸੇ ਆ ਜਿਹੜੇ ਇਹਨਾਂ ਨੂੰ ਵਾਪਸ ਕਰਾਏ ਜਾਣ।
ਤਾਂ ਅਸੀਂ ਇਹਨਾਂ ਨਾਲ ਗੱਲ ਕੀਤੀ ਜਿਹੜੇ ਪੀੜਤ ਨੇ ਔਰ ਇਹਨਾਂ ਦੇ ਵਕੀਲ ਨਾਲ ਆਏ ਨੇ ਪੁਲਿਸ ਹੈੱਡਕੁਆਟਰ ਪੰਜਾਬ। ਇੱਥੇ ਇਹ ਆਪਣੇ ਇਨਸਾਫ ਦੀ ਖਾਤਰ ਆਏ ਨੇ ਕਿ ਪਟਿਆਲਾ ਪੁਲਿਸ ਨੇ, ਪ੍ਰਸ਼ਾਸਨ ਨੇ ਸਾਡੀ ਨਹੀਂ ਸੁਣੀ, ਤਾਂ ਹੁਣ ਪਤਾ ਲੱਗਿਆ ਕਿ ਬਿਊਰੋ ਆਫ ਇਨਵੈਸਟੀਗੇਸ਼ਨ ਨੂੰ ਮਾਮਲਾ ਸੌਂਪ ਦਿੱਤਾ ਗਿਆ ਜਾਂ ਫਿਰ ਉਸ ਦੇ ਉੱਤੇ ਕਾਰਵਾਈ ਹੋਵੇਗੀ। ਦੇਖਦੇ ਹਾਂ ਕਿ ਇਹਨਾਂ ਸਾਰੇ ਪੀੜਤ ਪਰਿਵਾਰਾਂ ਨੂੰ ਕਦੋਂ ਇਨਸਾਫ ਮਿਲਦਾ ਹੈ। ਔਰ ਇਹਨਾਂ ਨੇ ਆਪਣੀ ਹੱਡਬੀਤੀ ਦੱਸੀ ਹੈ ਕਿ ਸਾਡੇ ਨਾਲ ਠੱਗੀ ਹੈ ਜਿਹੜੀ ਉਹ ਕਿਸ ਤਰ੍ਹਾਂ ਕੀਤੀ ਗਈ ਔਰ ਕਿੰਨੇ ਲੋਕਾਂ ਨਾਲ ਹੋਈ ਔਰ ਕਿੰਨੇ ਕਰੋੜਾਂ ਦੀ ਠੱਗੀ ਹੈ। ਇਹ ਇਹਨਾਂ ਸਾਰੀਆਂ ਗੱਲਾਂ ਇਹਨਾਂ ਨੇ ਆਪਣੀ ਜ਼ੁਬਾਨੀ ਦੱਸ ਦਿੱਤੀਆਂ ਨੇ। ਦੇਖਦੇ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਇਸ ਦੇ ਉੱਤੇ ਕੀ ਸ਼ਿਕੰਜਾ ਕੱਸਦਾ, ਕਦੋਂ ਕਾਰਵਾਈ ਕਰਦਾ ਹੈ। ਸਾਥੀ ਕੈਮਰਾਮੈਨ ਕੁਲਦੀਪ ਸਿੰਘ ਦੇ ਨਾਲ ਸੰਦੀਪ ਲਾਧੂ, ABC Punjab, Chandigarh.